ਕੀ ਤੁਸੀਂ ਕਦੇ ਸੋਚਿਆ ਹੈ ਕਿ ਭਾਰਤੀ ਕ੍ਰਿਕਟ ਟੀਮ ਦੇ ਦਿੱਗਜ ਖਿਡਾਰੀ ਨੇ ਆਪਣੇ ਬਚਪਨ ਵਿੱਚ ਦੋ ਪੰਜਾਬੀ ਫਿਲਮਾਂ ਵੀ ਕੀਤੀਆਂ ਹੋਣਗੀਆਂ? ਸਤਿ ਸ਼੍ਰੀ ਅਕਾਲ, ਮੈਂ ਅਮਨਦੀਪ ਕੌਰ E T V Bharat shorts ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਓਵਰ ਵਿੱਚ ਛੇ ਛੱਕੇ ਲਗਾਉਣ ਵਾਲੇ ਇਸ ਸਾਬਕਾ ਭਾਰਤੀ ਕ੍ਰਿਕਟਰ ਦਾ ਨਾਮ ਹੈ yuvraj singh, ਜਿਨ੍ਹਾਂ ਨੇ ਆਪਣੇ ਬਚਪਨ ਵਿੱਚ ਦੋ ਪੰਜਾਬੀ ਫਿਲਮਾਂ ਵਿੱਚ ਬਤੌਰ ਬਾਲ ਕਲਾਕਾਰ ਕੰਮ ਕੀਤਾ। ਇਹਨਾਂ ਫਿਲਮਾਂ ਦਾ ਨਾਮ ਸੀ ਪੁੱਤ ਸਰਦਾਰਾਂ ਦੇ ਅਤੇ mehandi shagna di। ਜੇਕਰ ਆਪਾਂ ਫਿਲਮ ਪੁੱਤ ਸਰਦਾਰਾਂ ਦੀ ਗੱਲ ਕਰੀਏ ਤਾਂ ਸੰਨ ਉੱਨੀ ਸੌ ਬਾਨਵੇਂ ਵਿੱਚ ਰਿਲੀਜ਼ ਹੋਈ ਇਸ ਫਿਲਮ ਦਾ ਨਿਰਦੇਸ਼ਨ ਸਸੀ ਰਾਜ ਨੇ ਕੀਤਾ। ਸਟਾਰ ਕਾਸਟ ਵਿੱਚ ਗੁੱਗੂ ਗਿੱਲ ਅਤੇ ਜੋਗਰਾਜ ਸਿੰਘ ਨਜ਼ਰ ਆਏ। ਦੂਜੀ ਫਿਲਮ ਸੀ mehandi shagna di। ਇਹ ਫਿਲਮ ਵੀ ਸੰਨ ਉੱਨੀ ਸੌ ਬਾਨਵੇਂ ਵਿੱਚ ਰਿਲੀਜ਼ ਹੋਈ ਸੀ। ਉਸ ਸਮੇਂ yuvraj singh ਸਿਰਫ ਗਿਆਰਾਂ ਸਾਲ ਦੇ ਸਨ। ਇਸ ਫਿਲਮ ਵਿੱਚ yuvraj singh ਨੂੰ ਇੱਕ ਸਕੂਲੀ ਮੁੰਡੇ ਦੇ ਰੂਪ ਵਿੱਚ ਦੇਖਿਆ ਗਿਆ, ਜੋ ਕਿ ਦੌੜ ਮੁਕਾਬਲੇ ਵਿੱਚ ਤਗਮਾ ਜਿੱਤਦਾ ਹੈ। ਹਾਲਾਂਕਿ yuvraj singh ਨੂੰ ਜ਼ਿਆਦਾ ਪ੍ਰਸਿੱਧੀ ਕ੍ਰਿਕਟਰ ਵਜੋਂ ਹੀ ਮਿਲੀ ਹੈ। ਇਸੇ ਤਰ੍ਹਾਂ ਦੀ ਹੋਰ ਰੌਚਕ ਜਾਣਕਾਰੀ ਲਈ ਜੁੜੇ ਰਹੋ E T V Bharat shorts ਦੇ ਨਾਲ।